ਲੋ ਜੀ, ਤੁਰ ਪਏ ਆਂ ਜੀ ਆਪਾਂ ਹੇਮਕੁੰਟ ਸਾਹਿਬ ਨੂੰ।
ਆ ਬਈ ਚੜੀ ਚੜ੍ਹਾਈਆਂ ਯਾਰਾਂ ਦੀਆਂ।
ਹੇਮਕੁੰਟ ਸਾਹਿਬ ਨੂੰ ਤੁਰ ਪਏ ਆਂ। ਯਾਤਰਾ ਇੱਥੋਂ 4:30 ਵੱਜ ਗਏ ਨੇ।
4 ਵੱਜ ਕੇ 44 ਮਿੰਟ।
44 ਮਿੰਟ ਹੋ ਗਏ ਨੇ ਤੇ ਹੁਣ ਨਿਕਲ ਪਏ ਆਂ ਜੀ ਆਪਾਂ। ਅਜੇ ਯਾਤਰਾ, ਦਿਨ ਪੂਰਾ ਚੜ੍ਹਿਆ ਨਹੀਂ ਹੈ, ਥੋੜ੍ਹੀ ਥੋੜ੍ਹੀ ਰਾਤ ਹੀ ਆ। ਦੁਨੀਆ ਤੇ ਮੈਂ ਕਹਿੰਦਾ 2:30 ਵਜੇ ਦੀ ਤੁਰ ਪਈ ਆ। ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ ਉਸ ਹਿਸਾਬ ਨਾਲ। ਇੱਧਰ ਹਵਾ ਬਹੁਤ ਤੇਜ਼ ਚੱਲਣੀ ਆ ਤੇ ਉਸ ਚੀਜ਼ ਦਾ ਵੀ ਧਿਆਨ ਰੱਖਾਂਗੇ। ਨੱਕ ਮੂੰਹ ਐ ਢੱਕ ਕੇ ਚੱਲਣਾ ਚਾਹੀਦਾ ਇੱਥੇ। ਨਜ਼ਾਰੇ ਆ, ਘੋੜੀ ਚੜ੍ਹ ਗਏ ਜੇ। ਲੋ ਜੀ ਮਿੱਤਰੋ, ਰਾਤ ਵਾਲੀ ਪੁਲੀ ਆ ਗਈ ਉਹ। ਇੱਥੋਂ ਆਣਾ ਯਾਤਰਾ ਸ਼ੁਰੂ ਹੋ ਜਾਣੀ ਹੈ। ਆ ਜੀ ਥੱਲੇ ਗੁਰਦੁਆਰਾ ਸਾਹਿਬ ਨੀਲੀ ਟੀਨਾਂ ਵਾਲਾ, ਤੇ ਇੰਨੀ ਉੱਪਰ ਆਪਾਂ ਆ ਗਏ ਹੋਏ ਆ। ਉਹ ਤਾਂ 500 ਮੀਟਰ ਕੁ ਆਏ ਹੋਣੇ। ਤੇ ਬਹੁਤ ਜ਼ਬਰਦਸਤ ਵਿਊ ਇੱਥੋਂ। ਗੁਰਦੁਆਰਾ ਸਾਹਿਬ ਬਹੁਤ ਵਧੀਆ ਲੋਕੇਸ਼ਨ ਤੇ ਬਣਿਆ ਹੋਇਆ ਇੱਥੇ। ਬਿਲਕੁਲ ਛੋਟੇ ਛੋਟੇ ਸਟੈਪ ਰੱਖੇ, ਫੇਰ ਸਾਹ ਘੱਟ ਚੜ੍ਹਦਾ। ਤੇ ਮਾਨ ਨਾਲ ਹੌਲੀ ਹੌਲੀ ਤੁਰੇ ਜਾਓ, ਜੇ ਸਪੀਡ ਫੜੋਗੇ ਤੇ ਫੇਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। 7:30 ਵੱਜ ਗਏ, ਇੰਨੀ ਉੱਪਰ ਆ ਗਏ ਹੁਣ। 7:30 ਵਜੇ, 5 ਕੁ ਵਜੇ ਤੁਰੇ ਥੱਲੋਂ। ਆਹ ਉੱਪਰ ਗਲੇਸ਼ੀਅਰ ਆ ਗਿਆ। 5 ਵਜੇ ਤੱਕ ਗਲੇਸ਼ੀਅਰ ਤੱਕ ਪਹੁੰਚ ਚੱਲੇ ਆਪਾਂ। 5 ਵਜੇ ਤੁਰੇ, 7:30 ਵਜੇ ਗਲੇਸ਼ੀਅਰ ਤੱਕ ਪਹੁੰਚ ਚੱਲੇ ਆ। ਇਹ ਤਾਂ ਬਾਬਾ ਖਿੱਚ ਕੇ ਲਈ ਜਾਵੇ ਬਸ, ਠੀਕ ਆ। ਸਾਰਾ ਗਲੇਸ਼ੀਅਰ, ਸੰਗਤ ਆ ਰਹੀ ਆ। ਤੇ ਆਹ ਥੱਲੇ ਗੁਰਦੁਆਰਾ ਸਾਹਿਬ ਆ, ਵੇਖੋ। ਜਾ ਰਹੇ ਹਾਂ ਜੀ ਉੱਪਰ ਹੁਣ। ਸੰਗਤਾਂ ਸਭ ਚੜ੍ਹਦੀਆਂ ਆਉਂਦੀਆਂ, ਬਜ਼ੁਰਗ ਕੀ, ਜਵਾਨ ਕੀ।
ਪਹੁੰਚੇ ਆਂ ਜੀ ਗਲੇਸ਼ੀਅਰ ਦੇ ਕੋਲ। ਬਿਲਕੁਲ ਇੱਕੋ ਹੀ ਗੇੜਾ ਜਿਹਾ ਰਹਿ ਗਿਆ ਇੱਥੋਂ ਬਸ ਆਲਾ ਹੀ। ਪਹਿਲੇ ਵਾਂਗ ਹੀ ਜਿਸ ਤਰ੍ਹਾਂ ਹਰ ਵਾਰ ਵੀ ਗਲੇਸ਼ੀਅਰ ਹੁੰਦਾ, ਉਸੇ ਤਰ੍ਹਾਂ ਹੀ ਇਸ ਵਾਰ ਵੀ ਗਲੇਸ਼ੀਅਰ ਹੈਗਾ। ਸੰਗਤਾਂ ਆ ਰਹੀਆਂ ਥੱਲੇ, ਸਭ ਇੱਥੋਂ ਚਾਹ ਪਾਣੀ ਛਕ ਕੇ। ਆ ਜੀ ਆ ਗਏ ਜੀ ਗਲੇਸ਼ੀਅਰ ਦੇ ਬਿਲਕੁਲ ਕੋਲ। ਦੋ ਰਸਤੇ ਕੱਢੇ ਹੋਏ ਆ ਗਲੇਸ਼ੀਅਰ ਦੇ ਐਤਕੀ। ਪਹਿਲੇ ਨਾਲੋਂ ਸਾਈਜ਼ ਘੱਟ ਆ ਗਲੇਸ਼ੀਅਰ ਦਾ ਥੋੜ੍ਹਾ ਜਿਹਾ। ਪਹਿਲਾਂ ਤਾਂ ਬਹੁਤ ਜ਼ਿਆਦਾ ਵੱਡਾ ਹੁੰਦਾ ਸੀ, ਹੁਣ ਤਾਂ ਬਹੁਤ ਛੋਟਾ ਹੋ ਗਿਆ ਅਗਲੇ ਬੰਨੇ ਵੀ। ਗਲੇਸ਼ੀਅਰ ਗਲੇਸ਼ੀਅਰ ਹੋਈ ਪਈ ਆ।
आगे साहब, ਰਾਈਡਰ।
ਰਾਈਡਰਸ।
ਰਾਈਡਰਸ।
ਟਰੈਕਰਸ। ਜਾਮ ਲੱਗ ਗਿਆ ਗਲੇਸ਼ੀਅਰ ਤੇ। ਇੱਕ ਹੋਰ ਬਰਫ਼ ਵਾਲਾ ਰਸਤਾ ਆ ਗਿਆ ਅੱਗੇ। ਅੱਗੇ ਗਲੇਸ਼ੀਅਰ ਲੰਘੇ ਆ, ਹੁਣ ਇੱਕ ਹੋਰ ਰਸਤਾ ਅੱਗੇ ਆ ਗਿਆ।
ਹੋਰ ਬਰਫ਼ ਤੇ ਤਾਂ ਪੈਰ ਚੱਲ ਸਿੱਧਾ। ਬਚ ਕੇ ਚੱਲੀ ਹੁਣ ਉਰੇ। ਚਲੋ ਜੀ।
ਬਰਫ਼, ਬਰਫ਼। ਬਹੁਤ ਗਲੇਸ਼ੀਅਰ ਇੱਥੇ।
ਪੱਕਾ 15
ਹੈਗੀ ਬਰਫ਼ ਕਾਫੀ ਆ।
ਆ ਤੇ ਸਾਹਮਣੇ।
ਆ ਵੀ ਇੱਕ ਗਲੇਸ਼ੀਅਰ ਬਣਿਆ।
ਵੀਰ ਬਣ ਕੇ ਮਾੜਾ।
ਗਲੇਸ਼ੀਅਰ।
ਆ ਜਾ, ਚੱਲ ਚੱਲ ਚੱਲ। ਆ ਜਾ ਭੈਣ। ਹਾਂ, ਸਾਨੂੰ ਵੀ 15 ਮਿੰਟ ਤੋਂ ਮੰਗਦੇ ਆ, ਚੱਲ।
ਆਹ ਥੱਲੋਂ ਨਿਕਲਦਾ ਪਾਣੀ ਗਲੇਸ਼ੀਅਰ ਚੋਂ। ਲੰਘ ਜਾਓ, ਲੰਘ ਜਾਓ। ਜੀ ਹਾਂ ਜੀ, ਆਪਾਂ ਹੇਮਕੁੰਟ ਸਾਹਿਬ ਸਾਹਮਣੇ ਗੇਟ ਆ। ਬਹੁਤ ਬੁਰੀ ਹਾਲਤ ਹੋ ਗਈ ਪੌੜੀਆਂ ਦੇ ਵਿੱਚ। ਤੇ ਸਾਹਮਣੇ ਸਭ ਬਰਫ਼ ਆ ਦੇ ਆਸੇ ਪਾਸੇ ਵੀ। ਵਾਹਿਗੁਰੂ, ਵਾਹਿਗੁਰੂ। ਪਰਮਾਤਮਾ ਆਪ ਹੀ ਖਿੱਚ ਕੇ ਲਿਆਇਆ। ਇਹ ਬਿਲਕੁਲ ਆਸ ਨਹੀਂ ਇੰਨੀ ਉੱਤੇ ਪੌੜੀਆਂ ਤੇ ਚੜ੍ਹ ਜਾਂਗੇ। 10 ਦਾ ਟਾਈਮ ਵੱਜ ਗਿਆ ਪੂਰਾ ਤੇ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ।
ਗਰਭ ਅਗਨ ਮਹਿ ਜਨਿ ਉਬਾਰਿਆ। ਮਾਰ ਬਿਵਸਥਾ ਤੁਝੇ ਪਿਆਰੇ ਦੂਤ, ਭਰ ਜੋਬਨ ਭੋਜਨ ਸੁਖ ਸੂਤ। ਬਿਰਧ ਭਇਆ ਉਪਰ ਸਾਗ ਸੈਣ, ਮੁਖ ਤਪਿਆ ਬੈਠ।
ਪਹੁੰਚ ਗਏ ਜੀ ਆਪਾਂ ਹੇਮਕੁੰਟ ਸਾਹਿਬ।
ਗੁਣ ਗੁਣ ਕਛੁ ਨ ਬੂਝੈ।
ਪਰਮਾਤਮਾ ਦੀ ਕਿਰਪਾ ਨਾਲ।
ਸੀਜੈ। ਜਿਹ ਪ੍ਰਸਾਦ ਧਰ ਉਪਰ ਸੁਖ ਵਸੈ, ਸੁਤ ਭਰਾ
ਬਹੁਤ ਜ਼ਿਆਦਾ ਹੋਈ ਇੱਥੇ।
ਜਿਹ ਪ੍ਰਸਾਦ।
ਹੇਮਕੁੰਟ ਸਾਹਿਬ ਪਹੁੰਚ ਗਏ ਜੀ। ਜਿਹੜੀ ਜਿਹੜੀ ਸੰਗਤ ਨੂੰ ਇਸ ਜਗ੍ਹਾ ਦਾ ਇਤਿਹਾਸ ਨਹੀਂ ਪਤਾ ਹੇਮਕੁੰਟ ਸਾਹਿਬ ਦਾ, ਉਹਨਾਂ ਨੂੰ ਦੱਸ ਦਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਛਲੇ ਜਨਮ ਵਿੱਚ ਇੱਥੇ ਭਗਤੀ ਕਰਿਆ ਕਰਦੇ ਸਨ ਤੇ ਉਸ ਵੇਲੇ ਉਹਨਾਂ ਦਾ ਨਾਂ ਦੁਸ਼ਟ ਦਮਨ ਸੀਗਾ ਤੇ ਇਸ ਜਗ੍ਹਾ ਤੇ ਹੀ ਪਰਮਾਤਮਾ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਦੁਨੀਆ ਤੇ ਫਿਰ ਅਵਤਾਰ ਲੈਣ ਲਈ ਭੇਜਿਆ ਗਿਆ ਤਾਂ ਜੋ ਪਰਮਾਤਮਾ ਨਾਲ ਦੁਨੀਆ ਨੂੰ ਜੋੜ ਸਕਣ।
ਇਹ ਇੱਕ ਤਾਂ ਹੋਰ ਵਿਛ ਗਏ ਦੋਨੇ, ਦੋ ਤੇ ਤਿੰਨ, ਪੰਜ, ਦੋ, ਦੋ ਹੋਰ ਪਾ।
ਇਹ ਹੈ ਜੀ ਸ਼੍ਰੀ ਲੋਕਪਾਲ ਮੰਦਿਰ ਲਕਸ਼ਮਣ ਜੀ ਦਾ। ਇਹ ਤਾਂ ਸਰੋਵਰ ਦੇ ਬਿਲਕੁਲ ਨਾਲ ਹੀ ਆ, ਵੇਖੋ ਇੱਧਰ ਸਰੋਵਰ ਆ ਤੇ ਆ ਲੋਕਪਾਲ ਮੰਦਿਰ। ਸਾਹ ਫੁੱਲਦਾ ਥੋੜਾ ਥੋੜਾ ਇੱਥੋਂ।
ਥੋੜਾ ਜਿਹਾ ਪਤਾ ਲੰਗਰ 'ਚ ਮਿਲਾਂਗੇ। ਦੇ ਆ ਜਾ, ਉੱਥੇ ਮਿਲਾਂਗੇ।
ये है जी लोकपाल मंदिर अंदर से।
ਬਾਬਾ ਜੀ, ਇੱਥੇ ਗੌਰਵ ਲਟਕਾ ਹੈਗਾ।
ਆਹ ਵੇਖੋ ਜੀ ਨਜ਼ਾਰੇ ਹੇਮਕੁੰਡ ਦੇ। ਬਹੁਤ ਜ਼ਿਆਦਾ ਸੰਗਤ ਐਤਕੀਂ ਇਸ਼ਨਾਨ ਕਰ ਰਹੇ ਨੇ।
हाँ जी, भैया मिले हैं अभी यहाँ पे लोकपाल मंदिर में।
हाँ जी।
बहुत मज़ा आया भैया से मिलके।
हाँ।
अगर आप कुछ कहना चाहते हो हमारे ब्लॉग में तो।
तो वीर जी का भाई चैनल को जरूर सपोर्ट करें। इतनी मेहनत से यहाँ पे आना और ब्लॉग बनाना, आप लोगों के लिए इन्फॉर्मेशन इकट्ठी करना बहुत ही मुश्किल होता है। तो मेरा भी चैनल है उत्तराखंड वाला एक्सप्लोरर, और साथ साथ जो है वीर जी का भी चैनल ज़रूर सब्सक्राइब करें। अभी न्यू बिगनर होंगे या अभी हाँ, तो ज़रूर सपोर्ट करें।
न्यू बिगनर ही हैं।
बाकी आप ज़रूर ऐतिहासिक दरबार साहिब हो गया, कुछ भी जगह होगी, उनके बारे में आपको डिटेल में बतानी है संगतों के लिए।
आपकी तरफ देख देख के इधर।
तो आप भी आए, यात्रा पे आए, अच्छी यात्रा चल रही है, मौसम साफ है, बढ़िया अच्छे से दर्शन हो रहे हैं। Thank you.
ਸਾਸ ਸੰਤ ਜਨਾਂ ਕਾ ਪੇਖਣ ਸਭ ਬ੍ਰਹਮ। ਦੇਗ ਚਲਾਈ, ਦੇਗ ਵਾਈ, ਦੇਗ ਕੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਹਤਿਆਰਿਆਂ ਦੀ ਕਮਾਈ, ਪਿਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਿਓ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਤਪ ਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਕੇ ਹਜ਼ੂਰ ਸ੍ਰੀ ਸੁਖਮਨੀ ਸਾਹਿਬ ਜੀ ਕੇ ਪਾਠ ਸ਼ਬਦ ਚੌਂਕੀ ਚੌਪਈ ਸਾਹਿਬ, ਸ੍ਰੀ ਆਨੰਦ ਸਾਹਿਬ ਜੀ ਕੇ ਭੋਗ ਜੀ ਕੀ ਅਰਦਾਸ ਹੈ ਜੀ। ਭੁੱਲ ਚੁੱਕ ਮਾਫ ਕਰਨੀ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਯਾਤਰਾ ਸਫਲ ਕਰਨੀ, ਸਭਨਾਂ ਦੀਆਂ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ ਜੀ। ਦਰੋਂ ਘਰੋਂ ਨਾਮਦਾਨ।
ਹੈ ਜੀ ਲੰਗਰ ਹਾਲ ਹੇਮਕੁੰਟ ਸਾਹਿਬ ਦਾ। ਹੇਮਕੁੰਟ ਸਾਹਿਬ ਦਾ ਲੰਗਰ ਹਾਲ ਹੈ। ਇੱਥੇ ਖਿਚੜੀ ਦਾ ਲੰਗਰ ਤੇ ਚਾਹ ਦਾ ਲੰਗਰ ਮਿਲਦਾ ਵਾ। ਇਹ ਹੈ ਜੀ, ਇੱਥੇ ਖਿਚੜੀ ਦਾ ਲੰਗਰ ਮਿਲਦਾ ਤੇ ਚਾਹ ਦਾ ਲੰਗਰ ਮਿਲਦਾ ਇੱਥੇ। ਇਹ ਹੈ ਜੀ ਖਿਚੜੀ, ਇੱਥੇ ਲੰਗਰ ਜਿਹੜਾ ਹੇਮਕੁੰਟ ਸਾਹਿਬ ਬਣਦੀ ਆ। ਤੇ ਬਾਬਾ ਜੀ ਸੇਵਾ ਕਰਦੇ ਇੱਥੇ। ਕੀ ਨਾਂ?
10,000 ਸੰਗਤ ਹੋ ਗਈ, 10,000।
10,000 ਸੰਗਤ ਰੋਜ਼ ਦੀ ਹੋ ਗਈ?
10,000 ਦੀ।
ਠੀਕ ਹੈ ਜੀ। ਤੇ ਕੀ ਕੀ ਵਿੱਚ ਪਾਉਂਦੇ ਜੀ ਖਿਚੜੀ?
ਹੈਂ?
ਖਿਚੜੀ ਕੀ ਕੀ ਪਾਉਂਦੇ ਜੀ?
ਖਿਚੜੀ 'ਚ?
ਹਾਂਜੀ।
ਸੋਇਆਬੀਨ, मूंगी की दाल, गरम मसाला, लाल मिर्च पीसी, हल्दी, देसी घी, रिफाइंड, जो संगत लेती सब डल जाता है इसमें।
ਅੱਛਾ। ਚਲੋ ਠੀਕ ਹੈ। ਹਾਂਜੀ।
8:30 ਪਤੀਲੇ ਹੋ ਗਏ।
8:30 ਪਤੀਲੇ ਹੁਣ ਤੱਕ ਹੋ ਗਏ ਆ?
ਹਾਂਜੀ।
11:30 ਵਜੇ ਤੱਕ।
ਤਿਆਰ ਹੋ ਗਿਆ ਜੀ।
ਅੱਛਾ, ਤੇ ਕਿੰਨੇ ਲਗਭਗ ਰੋਜ਼ ਦੇ ਬਣ ਜਾਂਦੇ ਆ ਇਸ ਤਰ੍ਹਾਂ?
ਲਗਭਗ ਜੇ ਸੰਗਤ 5000 ਹੋਵੇ, ਹਾਂ, ਫਿਰ 6 ਵੀ ਲੱਗ ਜਾਂਦੇ, 6:30 ਵੀ ਲੱਗ ਜਾਂਦੇ ਆ।
ਅੱਛਾ, ਅੱਛਾ। ਅੱਜ 8:30 ਪਤੀਲੇ ਲੱਗੇ ਆ।
ਸਤਨਾਮ ਸਿੰਘ ਨਾਮ ਜੀ ਮੇਰਾ।
ਠੀਕ ਹੈ ਜੀ।
ਹਾਂ।
ਤੇ ਸਤਨਾਮ ਸਿੰਘ ਜੀ ਇੱਥੇ ਸੇਵਾ ਕਰਦੇ ਆ, ਲੰਗਰ ਹਾਲ ਦੇ ਵਿੱਚ ਖਿਚੜੀ ਬਣਾਉਂਦੇ ਇੱਥੇ। ਇਹ ਆ ਜੀ ਲੰਗਰ ਹਾਲ ਇੱਥੋਂ ਦਾ। ਆਹ ਸੰਗਤ ਅੰਦਰ ਛਕਦੀ ਪਈ ਆ।
ਜੋ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਪਹੁੰਚੈ, ਕੋਈ ਸ਼ਬਦ ਮੈਂ ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲੇਂਗੇ।
ਬਚੇ ਸ਼ਰਨ ਜੋ ਹੋਏ।
ਵਾਰ ਹੋਏ ਸਭ ਮਿਲੇਂਗੇ।
ਬਚੇ ਸ਼ਰਨ ਜੋ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਹੁਣ ਨਿਕਲਣ ਲੱਗੇ ਆਂ ਜੀ ਵਾਪਸ ਆਪਾਂ ਗੋਬਿੰਦ ਧਾਮ ਵੱਲ ਨੂੰ ਜੀ। ਹੁਣ ਵਾਪਸ ਹੇਮਕੁੰਟ ਸਾਹਿਬ ਤੋਂ ਗੋਬਿੰਦ ਧਾਮ।
ਵਾਪਸ ਜਾ ਰਹੇ ਹਾਂ ਇੱਥੋਂ। ਬਹੁਤ ਜ਼ਿਆਦਾ ਵਧੀਆ ਦਰਸ਼ਨ ਹੋ ਗਏ ਹੇਮਕੁੰਟ ਸਾਹਿਬ ਦੇ। ਹੁਣ ਆਹ ਕੋਈ ਗਲੇਸ਼ੀਅਰ ਦਾ ਪਾਣੀ ਪਿਘਲ ਪਿਘਲ ਕੇ ਨਾਲ ਥੱਲੇ ਜਾ ਰਿਹਾ। ਬਹੁਤ ਨਜ਼ਾਰੇਦਾਰ ਦ੍ਰਿਸ਼ ਹੈਗੇ ਨਾਲ। ਆਓ, ਪੂਰਾ ਦ੍ਰਿਸ਼ਾਂ ਦਾ ਆਨੰਦ ਮਾਣੋ ਆ ਕੇ ਇੱਥੇ। ਸੰਗਤ ਬਹੁਤ ਜ਼ਿਆਦਾ ਹੁੰਮ ਕੇ ਪਹੁੰਚਦੀ ਆ ਤੇ ਜਿਨ੍ਹਾਂ ਨੂੰ ਥੋੜ੍ਹਾ ਸਾਹ ਦੀ ਪ੍ਰੋਬਲਮ ਆ, ਉਹ ਆਪਣਾ ਡਾਕਟਰੀ ਚੈੱਕਅਪ ਕਰਾ ਕੇ ਜ਼ਰੂਰ ਨਾਲ ਆਉਣ, ਉਸ ਤੋਂ ਬਿਨਾਂ ਨਾ ਹੀ ਆਉਣ। ਆਹ ਗਲੇਸ਼ੀਅਰ ਇੱਥੇ ਬਹੁਤ ਵਿਸ਼ਾਲ ਗਲੇਸ਼ੀਅਰ ਬਣੇ ਐਤਕੀ ਤਾਂ। ਬਾਕੀ ਰਾਹ ਦੇ ਵਿੱਚ ਨਹੀਂ ਬਰਫ਼ ਇੰਨੀ ਕੋਈ ਹੈਗੀ। ਇੱਕ ਵਾਰੀ ਜਦੋਂ ਆਏ ਹਾਂ, ਉਦੋਂ ਰਾਹ ਦੇ ਵਿੱਚ ਵੀ ਬਹੁਤ ਜ਼ਿਆਦਾ ਬਰਫ਼ ਇੱਦਾਂ ਮਿਲੀ ਸੀ। ਇਹ ਕੀ ਰਿਹਾ ਗਲੇਸ਼ੀਅਰ, ਗਲੇਸ਼ੀਅਰ ਇੱਦਾਂ ਹੈਗੇ ਆ। ਨਜ਼ਾਰੇ ਵੇਖੋ ਕਿੰਨੇ ਆ ਇੱਥੇ। ਇਹੋ ਨਜ਼ਾਰੇ ਹਰ ਵਾਰ ਖਿੱਚ ਕੇ ਲਿਆਂਦੇ ਇੱਥੇ ਬਾਰ-ਬਾਰ। ਅਲਟੀਮੇਟ ਵਿਊ ਵੀਰ ਜੀ। ਇੱਕ ਵਾਰੀ ਜ਼ਿੰਦਗੀ 'ਚ ਜ਼ਰੂਰ ਆਉਣਾ ਚਾਹੀਦਾ ਬੰਦੇ ਨੂੰ। ਅਸੀਂ ਤਾਂ ਚਲੋ ਨੌ ਕੁ ਵਾਰੀ ਆ ਗਿਆ ਮੈਂ, ਪਰ ਜਿਹੜਾ ਇੱਕ ਵਾਰੀ ਆ ਜਾਂਦਾ, ਉਹ ਕਹਿੰਦਾ ਨਹੀਂ ਯਾਰ, ਹਰ ਸਾਲ ਜਾਣਾ ਹੀ ਜਾਣਾ। ਤੇ ਬਹੁਤ ਸ਼ਾਨਦਾਰ ਵਿਊ ਵੇਖੋ ਥੱਲੇ। ਅਲਟੀਮੇਟ, ਅਲਟੀਮੇਟ ਕੰਮ, ਅਲਟੀਮੇਟ ਕੰਮ ਹੋਏ ਪਏ ਨੇ। ਮੌਸਮ ਨੇ ਇੰਨਾ ਸਾਥ ਦਿੱਤਾ ਨਾ ਅੱਜ ਸਾਡਾ, ਮੌਸਮ ਵੀ ਇੰਨਾ ਵਧੀਆ ਸੀਗਾ, ਧੁੱਪ ਚੜ੍ਹੀ ਹੋਈ ਪੂਰੀ ਜ਼ਬਰਦਸਤ। ਤੇ ਇਸ਼ਨਾਨ ਕਰਨ ਲੱਗਿਆ ਠੰਡ ਲੱਗੀ, ਬਾਅਦ ਦੇ ਵਿੱਚ ਜਿਉਂ ਜਿਸ ਤਰ੍ਹਾਂ ਸਰੋਵਰ ਚੋਂ ਬਾਹਰ ਆਏ, ਨਾਲ ਹੀ ਸਰੀਰ ਇੱਕਦਮ ਐ ਨਿੱਘ ਮਿਲ ਗਈ ਪੂਰੀ। ਅਜੇ ਵੀ ਲੋਕ ਉੱਪਰ ਆ ਰਹੇ ਆ। ਜਿਹੜੇ ਘੋੜੇ ਖੱਚਰ ਆ, ਉਹ ਗਲੇਸ਼ੀਅਰ ਤੱਕ ਹੀ ਆਉਂਦੇ ਆ ਤੇ ਉਸ ਤੋਂ ਉੱਪਰ ਕਾਂਡੀਆਂ ਚੱਲਦੀਆਂ ਫਿਰ। ਅਸੀਂ ਗਏ ਪੌੜੀਆਂ ਰਸਤੇ ਥਾਣੀ ਆ, ਹੁਣ ਵਾਪਸੀ ਜਾ ਰਹੇ ਆ ਆਪਣਾ ਪਲੇਨ ਰਸਤੇ ਥਾਣੀ। ਉਹ ਸਾਹਮਣੇ ਪੌੜੀਆਂ ਦਾ ਰਸਤਾ ਵਾ। ਆਹ ਸਾਹਮਣੇ ਪੌੜੀਆਂ ਦਾ ਰਸਤਾ ਜਾ ਰਿਹਾ ਉੱਪਰ। ਆਹ ਪੌੜੀਆਂ ਦਾ ਰਸਤਾ ਸਾਰਾ ਹੀ। ਤੇ ਹੁਣ ਆਪਾਂ ਜਾਵਾਂਗੇ ਇੱਧਰੋਂ ਸਿੰਪਲ ਰਸਤੇ ਥਾਣੀ ਜਿਹੜਾ ਸਿੱਧਾ ਵਾ। ਇਹ ਤੁਹਾਡਾ ਆਪਣਾ ਵਾ ਡਿਸੀਜਨ ਕਿ ਤੁਸੀਂ ਕਿੱਧਰੋਂ ਜਾਣਾ। ਤੇ ਅਸੀਂ ਮੋਸਟਲੀ ਵੈਸੇ ਤਾਂ ਪੌੜੀਆਂ ਰਸਤਾ ਠੀਕ ਰਹਿੰਦਾ ਜਾਂ ਉੱਤੇ ਚੜ੍ਹਨ ਲੱਗਿਆਂ। ਉਤਰਾਈ ਵੇਲੇ ਆਹ ਰਸਤਾ ਲਓ ਸਿੰਪਲ ਵਾਲਾ। ਪੌੜੀਆਂ ਚੜ੍ਹਨ ਲੱਗੇ ਥੋੜ੍ਹਾ ਜਿਹਾ ਹੁੰਦਾ ਤਾਂ ਹੈਗਾ, ਪਰ ਬੰਦਾ ਪਹੁੰਚ ਛੇਤੀ ਜਾਂਦਾ ਪੌੜੀਆਂ ਥਾਣੀ, ਸਿੰਪਲ ਰਸਤੇ ਥਾਣੀ। ਜੇ ਤੇ ਤੁਹਾਨੂੰ ਸਾਹ ਦੀ ਜ਼ਿਆਦਾ ਪ੍ਰੋਬਲਮ ਆ, ਫੇਰ ਤੁਸੀਂ ਪੌੜੀਆਂ ਰਸਤੇ ਥਾਣੀ ਬਿਲਕੁਲ ਨਹੀਂ ਜਾਣਾ, ਫੇਰ ਤੁਸੀਂ ਪਲੇਨ ਰਸਤੇ ਥਾਣੀ ਜਾਣਾ।
ਦੇਖੋ ਜੀ ਹੁਣ ਨਜ਼ਾਰੇ ਥੱਲੇ ਉਹਦੇ। ਸੰਗਤ ਕੋਈ ਜਾ ਰਹੀ ਹੈ, ਕੋਈ ਹਜੇ ਆ ਰਹੇ ਨੇ। ਤੇ ਪਾਣੀ ਨਾਲ ਨਾਲ ਹੀ ਚੱਲ ਰਿਹਾ ਚੜ੍ਹਾਈ ਦੇ। ਬਰਫ਼ ਹੈਗੀ ਵਾਹਵਾ ਜ਼ਬਰਦਸਤ ਪਈ ਇੱਥੇ। ਹਾਂ। ਆਹ ਕਾਂਡੀ ਵਾਲੇ ਧੰਨ ਆ, ਇੰਨਾ ਇੰਨਾ ਭਾਰ ਚੁੱਕ ਕੇ ਆਏ ਤੇ ਵੇਖ ਲਓ। ਆਹ ਜੀ ਇੱਥੋਂ ਵੇਖੋ ਜੀ, ਹੁਣ ਪੂਰਾ ਪੌੜੀਆਂ ਰਸਤਾ ਇਹ ਜਾ ਰਿਹਾ ਵਾ ਤੇ ਆਹ ਜੀ ਆਪਣਾ ਪਲੇਨ ਰਸਤਾ ਇੱਧਰੋਂ। ਇੱਕ ਵਾਰੀ ਖਲੋ ਕੇ ਧਿਆਨ ਨਾਲ ਤੇ ਦੇਖ ਕੇ ਤੇ ਫੇਰ ਤੁਸੀਂ ਡਿਸਾਈਡ ਕਰਨਾ ਕਿ ਕਿਹੜੇ ਰਸਤੇ ਥਾਣੀ ਜਾਣਾ ਵਾ। ਜੇ ਤੇ ਸਾਹ ਦੀ ਪ੍ਰੋਬਲਮ ਹੈਗੀ ਆ ਜ਼ਿਆਦਾ, ਤੇ ਫੇਰ ਪੌੜੀਆਂ ਰਸਤਾ ਬਿਲਕੁਲ ਅਵੋਇਡ ਕਰਨਾ ਹੈ, ਪਲੇਨ ਰਸਤੇ ਥਾਣੀ ਆਣਾ। ਤੇ ਜੇ ਤੇ ਥੋੜ੍ਹਾ ਤੁਹਾਨੂੰ ਨਹੀਂ ਇੱਦਾਂ ਹੁੰਦਾ ਸਾਹ ਹੈਗਾ, ਫੇਰ ਤੁਸੀਂ ਪੌੜੀਆਂ ਰਸਤੇ ਥਾਣੀ ਜ਼ਰੂਰ ਆਓ। ਟਾਈਮ ਥੋੜ੍ਹਾ ਘੱਟ ਲੱਗਦਾ, ਪਰ ਬਹੁਤ ਜਲਦੀ ਬੰਦਾ ਪਹੁੰਚ ਜਾਂਦਾ ਪੌੜੀਆਂ ਰਸਤੇ ਥਾਣੀ। ਚੜ੍ਹਨ ਲੱਗਿਆ ਦਮ ਲੱਗਦਾ ਬੰਦੇ ਦਾ, ਉਤਰਨ ਲੱਗਿਆ ਸਿਰਫ ਪੱਟਾਂ ਦਾ ਜ਼ੋਰ ਲੱਗਦਾ ਥੋੜ੍ਹਾ ਜਿਹਾ। ਹਾਂਜੀ, ਇੱਧਰ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹੀਦਾ ਇਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਫਤਿਹ। ਆ ਜੀ ਸਾਹਮਣੇ ਵਿਊ ਹੁਣੇ ਇੱਕ ਆਇਆ, ਬਹੁਤ ਜ਼ਿਆਦਾ ਅਲਟੀਮੇਟ ਵਿਊ। ਬੱਦਲ ਇੱਕਦਮ ਹੀ ਥੱਲੇ ਹੋ ਗਏ ਆ। ਬਹੁਤ ਜ਼ਬਰਦਸਤ, ਬਹੁਤ ਜ਼ਬਰਦਸਤ ਅਲਟੀਮੇਟ ਵਿਊ। ਬੱਦਲ ਚੈੱਕ ਕਰੋ, ਇੱਕਦਮ ਹੀ ਨੀਵੇਂ ਹੋ ਗਏ। ਆ ਗਲੇਸ਼ੀਅਰ ਨਾਲ ਨਾਲ ਚੱਲਣ ਡਿਆ ਏ ਵਾਪਸੀ ਤੇ ਵੀ। ਹੋਰ ਬਾਬਾ ਜੀ, ਕੀ ਹਾਲ ਜੇ? ਠੀਕ ਹੈ ਜੀ। ਗੁਰੂ ਕੇ ਸਿੱਖ ਨਾਲ ਪਿੱਛੇ ਬੱਚਾ ਟੰਗਿਆ ਨਾਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵੇਖੋ ਜੀ, ਛੋਟਾ ਭੁਜੰਗ ਪਿੱਛੇ ਟੰਗੇ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਚੰਗੇ ਚੰਗਿਆਂ ਦੀ ਬੱਸ ਹੋ ਜਾਂਦੀ ਇੱਥੇ। ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨਾ ਕਿ ਅਸੀਂ ਨਾਡੂ ਖਾਂ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਅਸੀਂ ਨਾਡੂ ਖਾਂ ਵਾਂ, ਚੰਗੇ ਚੰਗੇ ਬਹਿ ਗਏ ਇੱਥੇ। ਇਹ ਉਹ ਪਰਮਾਤਮਾ ਦੀ ਕਿਰਪਾ, ਜਿਹਨੂੰ ਖਿੱਚ ਕੇ ਲੈ ਗਿਆ, ਲੈ ਗਿਆ। ਜਿਹੜਾ ਕਹਿ ਰਿਹਾ ਨਾ ਮੈਂ ਤੇ ਭੱਜ ਕੇ ਚੜ੍ਹ ਜਾਣਾ ਜਾਂ ਕਿੱਦਾਂ, ਉਹ ਬੰਦਾ ਹੀ ਸਭ ਤੋਂ ਥੱਲੇ ਰਹਿੰਦਾ ਜੇ। ਇਹਦੇ ਚੜ੍ਹਾਈ ਦੇ ਵਿੱਚ ਕੋਈ ਹੰਕਾਰ ਨਾ ਕਰਿਓ। ਇਹ ਹੰਕਾਰ ਦੀ ਲੜਾਈ ਨਹੀਂ ਹੈਗੀ ਇਹ 'ਚ। ਇਹ ਉਹ ਪਰਮਾਤਮਾ ਦੀ ਕਿਰਪਾ ਜੇ ਇਹਦੇ 'ਚ, ਜਿਹੜਾ ਖਿੱਚ ਕੇ ਲੈ ਜਾਂਦਾ ਜੇ। ਪੌੜੀਆਂ ਇੱਥੋਂ ਆ, ਇੱਥੋਂ ਦੁਕਾਨਾਂ ਇੱਦਾਂ ਆ ਜਾਂਦੀਆਂ, ਅੱਗੋਂ ਨਾਲ ਹੀ ਪੌੜੀਆਂ ਸ਼ੁਰੂ ਹੋ ਜਾਂਦੀਆਂ ਵਾ। ਤੇ ਇੱਕ ਆਹ ਜੀ ਇੱਧਰ ਸਿੰਪਲ ਰਸਤਾ ਜਿਹੜਾ ਸਿੱਧਾ ਸਿੱਧਾ ਪਲੇਨ ਵਾਲਾ, ਇੱਧਰੋਂ ਵਾਪਸ ਆਏ ਆਪਾਂ ਤੇ ਚੜ੍ਹਾਈ ਇੱਧਰੋਂ ਕੀਤੀ ਸੀ ਆਪਾਂ ਪੌੜੀਆਂ ਰਾਹੀਂ। ਤੇ ਇਹ ਹੁਣ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਕੀ ਕੰਡੀਸ਼ਨ ਆ। ਜੇ ਤੁਹਾਡਾ ਸਰੀਰ ਅਲਾਓ ਕਰਦਾ ਵਾ ਇਸ ਕੰਮ ਵਾਸਤੇ ਤੇ ਧੜਕਣ ਧੁੜਕਣ ਨਹੀਂ ਵੱਧਦੀ, ਤੇ ਫੇਰ ਤੇ ਬੈਸਟ ਚੀਜ਼ ਹੈਗੀ ਹੈ, ਜਲਦੀ ਪਹੁੰਚ ਜਾਓਗੇ ਪੌੜੀਆਂ ਰਸਤੇ ਥਾਣੀ। ਤੇ ਇੱਥੇ ਨਾਲ ਹੀ ਆ, ਪੌੜੀਆਂ ਨਾਲ ਹੀ ਆ ਦੁਕਾਨਾਂ ਇੱਦਾਂ ਬਣੀਆਂ ਵਾ। ਗਲੇਸ਼ੀਅਰ ਸ਼ੁਰੂ ਹੋ ਗਿਆ ਜੀ, ਸਾਰਾ ਗਲੇਸ਼ੀਅਰ ਸ਼ੁਰੂ ਹੋ ਗਿਆ ਇੱਥੋਂ। ਲੋ ਵੀ ਮਿੱਤਰੋ, ਪੈ ਗਿਆ ਜੀ ਮੀਂਹ, ਬਰਸਾਤੀਆਂ ਲੋਕਾਂ ਕੱਢ ਲਈਆਂ ਵਾ। ਸਾਡੀ ਬਰਸਾਤੀ ਥੱਲੇ ਗੱਡੀ 'ਚ ਹੀ ਰਹਿ ਗਈ, 150 ਤੇਰੀ ਬਰਸਾਤੀ ਲਈ, ਉਹ ਵੀ ਗੱਡੀ 'ਚ ਰਹਿ ਗਈ ਏ। ਤੇ ਹੁਣ ਇੱਥੇ ਸ਼ੈੱਡ ਥੱਲੇ ਬਹਿਣਾ ਪੈ ਰਿਹਾ। ਇੱਥੇ ਚਾਹ ਬਣਵਾਈ ਆ, ਚਾਹ ਪੀ ਕੇ ਤੁਰਦੇ ਆ ਇੱਥੋਂ। ਤੇ ਮਾੜਾ ਮੋਟਾ ਮੀਂਹ ਹਟੂਗਾ, ਫਿਰ ਤੁਰਾਂਗੇ ਹੁਣ। ਫਸ ਗਏ ਆਪਾਂ ਹੁਣ ਇੱਥੇ ਦਾ, ਬਰਸਾਤੀਆਂ ਨਿਕਲ ਗਈਆਂ ਲੋਕਾਂ ਦੀਆਂ। ਪੀ ਰਹੇ ਆਂ ਜੀ ਹੁਣ ਚਾਹ ਬਹਿ ਕੇ ਇੱਥੇ। ਬਾਰਿਸ਼ ਹੋਣ ਲੱਗ ਪਈ ਸੀ ਤੇ ਹੁਣ ਆਪਾਂ ਇੱਥੇ ਬੈਠੇ ਆਂ ਤੇ ਇੱਕ ਕੰਟੀਨ ਜਿਹੀ ਵਿੱਚ ਇੱਥੇ ਜਿਹੜੀ ਟੈਂਟ ਜਿਹੇ ਲੱਗੇ ਹੁੰਦੇ ਆ, ਚਾਹ ਪਾਣੀ ਦਾ ਹਿਸਾਬ ਕਿਤਾਬ ਵਿੱਚ ਹੁੰਦਾ ਸਾਰਾ। ਗਲੇਸ਼ੀਅਰ ਦੇ। ਤੇ ਹੁਣ ਜਿਹੜੇ ਉਹ ਇੱਥੋਂ ਦੇ ਹੈਗੇ ਆ ਆਰਮੀ ਵਾਲੇ, ਉਹ ਥੋੜ੍ਹੇ ਥੋੜ੍ਹੇ ਕਰਕੇ ਬੰਦੇ ਲੰਘਾ ਰਹੇ ਨੇ। ਹੁਣ ਇਹ ਸਨੋਫਾਲ ਹੋ ਗਿਆ ਡੀ ਉੱਪਰ ਤੇ ਆਪਣੇ ਕੁਝ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ। ਲਿਫਾਫੇ ਪਾ ਲਏ, ਰੇਨਕੋਟ ਲਿਆ ਨਹੀਂ ਆਪਾਂ ਤੇ ਬੈਗ ਵੀ ਆ ਪਿੱਛੇ, ਲਿਫਾਫਾ ਹੈਗਾ ਸੀ ਵੱਡਾ, ਉਹ ਚੜ੍ਹਾ ਲਿਆ। ਹੋਰ ਗੁੜੀਆ, ਕੀ ਹਾਲ ਹੈ? ਠੀਕ ਹੈ। ਆਹ ਗਲੇਸ਼ੀਅਰ ਇੱਥੇ ਬਹੁਤ ਜ਼ਬਰਦਸਤ ਸਨੋਫਾਲ ਹੋਈ ਉੱਪਰ ਹੁਣੇ। ਹਾਂਜੀ, ਗਲੇਸ਼ੀਅਰ ਉੱਪਰ ਜਾਮ ਲੱਗਾ ਗਲੇਸ਼ੀਅਰ ਤੇ। ਚੱਲਦੇ ਪਏ ਆ। ਥੱਲੇ ਵੇਖੋ, ਪੂਰੀ ਬਰਫ਼ ਬਲੈਕ ਆਈਸ ਹੋਈ ਪਈ, ਜਿੰਨਾ ਤੁਰਦੇ ਪਏ ਹੋਣਾ। ਘੋੜਿਆਂ ਦਾ ਸਟੈਂਡ ਗਲੇਸ਼ੀਅਰ ਤੋਂ ਪਹਿਲਾਂ ਜਿਹੜਾ, ਇੱਧਰ ਸਾਰੇ ਘੋੜੇ ਖਲੋ ਜਾਂਦੇ ਗਲੇਸ਼ੀਅਰ ਤੋਂ ਪਹਿਲਾਂ ਆ ਕੇ। ਸਾਹਮਣੇ ਗਲੇਸ਼ੀਅਰ ਆ, ਇੱਥੇ ਘੋੜੇ ਆ ਨਾਲ ਹੀ, ਖੱਚਰ ਘੋੜੇ ਜੋ ਵੀ ਕਹਿੰਦੇ ਆ।
ਇਸ ਤੋਂ ਗਲੇਸ਼ੀਅਰ ਤੋਂ ਅੱਗੇ ਘੋੜੇ ਨਹੀਂ ਜਾਂਦੇ, ਫਿਰ ਕਾਂਡੀਆਂ ਜਾਂਦੀਆਂ ਵਾ ਤੇ ਗਲੇਸ਼ੀਅਰ ਤੱਕ ਸਿਰਫ ਘੋੜੇ ਜਾਂਦੇ ਆ।
घोड़ा, सिंगल घोड़ा।
कितने पैसे यहाँ से?
800 रुपये।
800 ਰੁਪਏ। 800, ਨਹੀਂ ਨਹੀਂ, 800 ਰੁਪਏ ਇੱਥੋਂ ਸਵਾਰੀ ਆ ਥੱਲੇ ਜਾਣ ਦੀ, ਤੇ ਜਿਹੜਾ ਉੱਪਰ ਆਏ ਸੀ ਤੇ ਉਹ 1600 ਰੁਪਈਆ ਇੱਕ ਪਰ ਪਰਸਨ ਹੈਗਾ। ਠੀਕ ਹੈ ਜੀ, ਇਹ ਸੀ ਗੱਲਬਾਤ ਇੱਥੋਂ ਦੇ ਘੋੜਿਆਂ ਦੀ। ਇੱਥੋਂ ਥੱਲੇ ਤੇ ਜਾਣਾ 800 ਰੁਪਈਆ ਗਲੇਸ਼ੀਅਰ ਤੋਂ ਅੱਗੇ, ਤੇ ਜਿਹੜਾ ਥੱਲੋਂ ਉੱਪਰ ਆਉਣਾ ਵਾ ਉਹ 1600 ਰੁਪਈਆ ਲੱਗਦਾ। ਬਹੁਤ ਜ਼ਿਆਦਾ ਘੋੜਾ ਵਾ ਇੱਥੇ। ਤੇ ਹੁਣ ਪਹੁੰਚਦੇ ਆਂ ਜੀ ਥੱਲੇ। ਟਾਈਮ 2 ਵੱਜ ਗਏ ਆ, 12:30 ਵਜੇ ਤੁਰੇ ਸੀਗੇ। ਗਲੇਸ਼ੀਅਰ ਤੇ ਟਾਈਮ ਲੱਗ ਗਿਆ ਥੋੜ੍ਹਾ ਜਿਹਾ, ਬਾਰਿਸ਼ ਹੋਣ ਲੱਗ ਪਈ, ਉੱਥੇ ਟਾਈਮ ਲੱਗ ਗਿਆ। ਲਗਭਗ 1 ਘੰਟਾ ਖਰਾਬ ਹੋਇਆ ਇਹ ਚੀਜ਼ ਦੇ ਵਿੱਚ। ਤੇ ਹੁਣ ਪਹੁੰਚਦੇ ਆ, ਉਹ ਥੱਲੇ ਗੁਰਦੁਆਰਾ ਸਾਹਿਬ ਦਿਖਦਾ ਪਿਆ ਤੇ ਆਹ ਵਾਲਾ, ਇੱਥੇ ਪਹੁੰਚਣਾ ਅਜੇ। ਉਹ ਜੀ ਥੱਲੇ ਗੋਬਿੰਦ ਧਾਮ। ਸਾਰੀ ਚੜ੍ਹਾਈ ਉਤਰ ਆਏ ਆਪਾਂ ਹੁਣ। ਇੰਨਾ ਕੁ ਰਹਿ ਗਿਆ ਹੁਣ ਥੱਲੇ। ਲਓ ਵੀ ਮਿੱਤਰੋ, ਪਹੁੰਚ ਚੱਲੇ ਆ ਬਸ। ਇਹੋ ਸਟ੍ਰੇਟ ਰਹਿੰਦੀ ਥੱਲੇ ਜਿਹੜੀ ਉਤਰਾਈ ਆਪਾਂ ਉਤਰਨੀ ਆ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਨੀਲੀਆਂ ਟੀਨਾਂ ਵਾਲਾ। ਤੇ ਹੁਣ ਪਹੁੰਚਦੇ ਆ ਥੱਲੇ। ਲੱਤਾਂ ਦੀ ਵੱਜ ਗਈ ਪੂਰੀ ਬੈਂਡ। ਜਾ ਕੇ ਹੁਣ ਲਵਾਂਗੇ ਕਮਰਾ ਜਾਂ ਹਾਲ, ਵੇਖੋ ਕੀ ਮਿਲਦਾ ਉੱਥੇ। ਬੈੱਡ ਬੁੱਡ ਵੇਖੋ ਮਿਲਣੇ ਨਹੀਂ ਆ, ਲੇਟ ਹੋ ਗਏ ਕਾਫੀ। ਓਏ ਹੋਏ। ਵੇਖੋ ਜੀ ਨਜ਼ਾਰੇ ਲਾਸਟ। ਬੱਦਲਵਾਈ ਹੋ ਚੱਲੀ ਆ। ਮੁੰਡਾ ਮੁੱਛਾਂ ਨੂੰ ਵੱਟਾ ਦੇ ਰਿਹਾ। ਠੀਕ ਆ, ਇਹਨੇ ਮੂੰਹ ਢੱਕਿਆ ਵਾ।
ਹੋਰ ਇਹ ਡਰਦਾ।
ਕਿਹਦੇ ਕੋਲੋਂ? ਦੁਨੀਆ ਤੋਂ। ਬਹੁਤ ਖੂਬਸੂਰਤ ਨਜ਼ਾਰਾ, ਪਰ ਮੀਂਹ ਦਾ ਪੂਰਾ ਡਰ ਪੈਣ ਡਿਆ ਵਾ ਕਿ ਮੀਂਹ ਜ਼ਰੂਰ ਆਏਗਾ ਰਾਤ ਨੂੰ। ਪਹਿਲਾਂ ਵੀ ਇੱਕ ਵਾਰੀ ਪੈ ਹਟਿਆ, ਹੁਣ ਫੇਰ ਕਾਲਾ ਬੱਦਲ ਪੂਰਾ ਇੱਕ ਛਾ ਗਿਆ ਵਾ। ਹਾਂਜੀ, ਪੂਰੀ ਬੈਂਡ ਵੱਜ ਗਈ ਆ ਭਾਈ, ਪੂਰੀ ਬੈਂਡ। ਜੱਜ ਭਾਈ ਬਾਰ ਬਾਰ ਰੁਕ ਰਹੇ ਨੇ। ਹਾਂਜੀ ਜੱਜ ਭਾਈ, ਠੀਕ ਜੇ? ਲਓ ਜੀ ਮਿੱਤਰੋ, ਪਹੁੰਚ ਗਏ ਆ ਜੀ ਆਪਾਂ ਥੱਲੇ। ਆਹੋ ਪੁਲ ਕ੍ਰਾਸ ਕਰਕੇ ਨਾਲ ਹੀ ਗੁਰਦੁਆਰਾ ਸਾਹਿਬ ਆ ਜਾਣਾ। ਬਹੁਤ ਐਤਕੀਂ ਤੇ ਸਰੀਰ ਰਹਿ ਗਿਆ, ਜੱਦੋਜਹਿਦ ਬਹੁਤ ਜ਼ਿਆਦਾ ਹੋ ਗਈ ਐਤਕੀਂ। ਚਲੋ ਫਾਈਨਲੀ ਪਹੁੰਚ ਗਏ ਆ ਜੀ ਆਪਾਂ ਪੁਲ ਤੇ। ਉੱਤੇ ਆ ਗਏ ਫਾਈਨਲੀ ਆਪਾਂ। ਲੋਕੀ ਫੋਟੋ ਸ਼ੂਟ ਵਗੈਰਾ ਕਰਾਉਂਦੇ ਹੋਏ ਇੱਥੇ। ਤੇ ਟਾਈਮ ਘੱਟੋ ਘੱਟ 4:30 ਵੱਜ ਗਏ ਆ।
ਇੱਥੋਂ ਨਾਲ ਹੀ ਗੁਰਦੁਆਰਾ ਸਾਹਿਬ ਆ, ਜਾ ਕੇ ਵੇਖਦੇ ਆ, ਰੂਮ ਵਗੈਰਾ ਮਿਲਦੇ ਆ ਤੇ ਜਾ ਕੇ ਉੱਦਾਂ ਹੀ ਸੌਣਾ ਪੈਣਾ। ਠੀਕ ਹੈ ਜੀ, ਗੁਰਦੁਆਰਾ ਸਾਹਿਬ ਫਿਲਹਾਲ ਫਾਈਨਲੀ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਜੀ। ਹੁਣ ਇੱਥੇ ਬੈੱਡ ਲੈ ਕੇ ਕਰਦੇ ਆ ਵਿਸ਼ਰਾਮ
ਤੇ ਮਿਲਦੇ ਹਾਂ ਜੀ ਸਵੇਰੇ ਨਵੀਂ ਵੀਡੀਓ ਦੇ ਨਾਲ।